ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਜੀ ਮੇਰੇ YouTube channel Lahoria Vlog zero seven ਤੇ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਪਹਿਲਾਂ ਤਾਂ ਬੇਨਤੀ ਹੈ ਕਿ ਫਟਾਫਟ ਸਾਡੇ ਚੈਨਲ Lahoria Vlog zero seven ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਆਪਣੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਭ ਤੋਂ ਵੱਧ ਖੁਸ਼ ਕੌਣ ਕਹਾਣੀ। ਚਲੋ ਦੋਸਤੋ, ਹੁਣ ਬਿਨਾਂ ਕਿਸੇ ਦੇਰੀ ਕੀਤੇ ਅਸੀਂ ਸ਼ੁਰੂ ਕਰਦੇ ਹਾਂ ਸਭ ਤੋਂ ਵੱਧ ਖੁਸ਼ ਕੌਣ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਘੋਗੜ ਕਾਂ ਇੱਕ ਦਰਖਤ ਦੀ ਟਾਹਣ ਤੇ ਬੈਠਾ ਸੀ। ਅਚਾਨਕ ਉਸ ਨੂੰ ਲੱਗਣ ਲੱਗਾ ਕਿ ਉਸ ਦੀ ਜ਼ਿੰਦਗੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਜੀਵ ਤਾਂ ਬੜੇ ਖੁਸ਼ ਹਨ। ਉਸੇ ਦਰਖਤ ਦੇ ਹੇਠਾਂ ਇੱਕ ਸਾਧੂ ਬੈਠਾ ਹੋਇਆ ਸੀ। ਸਾਧੂ ਦੀ ਗੱਲ੍ਹ ਦੇ ਉੱਤੇ ਘੋਗੜ ਕਾਂ ਦੀ ਅੱਖ ਦਾ ਇੱਕ ਅੱਥਰੂ ਡਿੱਗਿਆ। ਸਾਧੂ ਨੇ ਉੱਪਰ ਵੱਲ ਦੇਖਿਆ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇੱਕ ਘੋਗੜ ਕਾਂ ਉੱਪਰ ਬੈਠਾ ਰੋ ਰਿਹਾ ਹੈ। ਸਾਧੂ ਨੇ ਉਸ ਨੂੰ ਪੁੱਛਿਆ, ਕੀ ਗੱਲ ਹੈ ਮਿੱਤਰ, ਤੂੰ ਰੋ ਕਿਉਂ ਰਿਹਾ ਹੈ? ਘੋਗੜ ਕਾਂ ਕਹਿੰਦਾ, ਐ ਸਿਆਣੇ ਆਦਮੀ, ਮੈਂ ਰੋ ਰਿਹਾ ਹਾਂ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ। ਸਭ ਮੈਨੂੰ ਸ਼ੂ ਸ਼ੂ ਕਰਕੇ ਉਡਾ ਦਿੰਦੇ ਹਨ। ਲੱਗਦਾ ਹੈ ਕਿ ਸਭ ਮੇਰੇ ਨਾਲ ਨਫ਼ਰਤ ਕਰਦੇ ਹਨ। ਇਹੋ ਜਿਹੀ ਜ਼ਿੰਦਗੀ ਦਾ ਭਲਾ ਕੀ ਫਾਇਦਾ? ਉਹਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਵਿੱਚ ਉਸਦੇ ਲਈ ਬਹੁਤ ਪਿਆਰ ਤੇ ਤਰਸ ਜਾਗਿਆ। ਉਸਨੇ ਕਿਹਾ, ਮਿੱਤਰਾ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਘੋਗੜ ਕਾਂ ਨੂੰ ਇਹ ਸਿਆਣੀ ਗੱਲ ਸਮਝ ਨਾ ਆਈ ਅਤੇ ਉਹ ਫਿਰ ਰੋਈ ਗਿਆ। ਫੇਰ ਸਾਧੂ ਨੇ ਕਿਹਾ, ਦੁਖੀ ਨਾ ਹੋ ਮਿੱਤਰ, ਅੱਛਾ ਚੱਲ ਦੱਸ, ਕੀ ਬਣਨਾ ਚਾਹੁੰਦਾ ਹੈ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ। ਘੋਗੜ ਕਾਂ ਕਹਿੰਦਾ, ਸਿਆਣਿਓ, ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ। ਸਾਧੂ ਕਹਿੰਦਾ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਿਆਂਗਾ, ਪਰ ਪਹਿਲਾਂ ਹੰਸ ਕੋਲ ਜਾ ਕੇ ਪੁੱਛ ਕਿ ਕੀ ਉਹ ਖੁਸ਼ ਹੈ। ਤੂੰ ਜਾ ਕੇ ਪੁੱਛ ਆ, ਮੈਂ ਤੇਰੀ ਉਡੀਕ ਕਰਾਂਗਾ। ਘੋਗੜ ਕਾਂ ਖੁਸ਼ੀ-ਖੁਸ਼ੀ ਹੰਸ ਨੂੰ ਲੱਭਣ ਲਈ ਉੱਡ ਗਿਆ। ਛੇਤੀ ਹੀ ਉਸ ਨੂੰ ਇੱਕ ਤਲਾਬ ਵਿੱਚ ਇੱਕ ਹੰਸ ਤੈਰਦਾ ਹੋਇਆ ਦਿਸਿਆ। ਉਸ ਨੇ ਹੰਸ ਨੂੰ ਕਿਹਾ, ਤੂੰ ਕਿੰਨਾ ਸੋਹਣਾ ਦੁੱਧ ਵਰਗਾ ਹੈ, ਤੈਨੂੰ ਸਾਰੇ ਪਿਆਰ ਕਰਦੇ ਹਨ, ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਏਂ। ਹੰਸ ਨੇ ਉਸਦੀ ਗੱਲ ਸੁਣ ਕੇ ਕਿਹਾ, ਨਹੀਂ ਮਿੱਤਰਾ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਕਿੰਨੇ ਸਾਰੇ ਰੰਗ ਹਨ, ਚਿੱਟਾ ਤਾਂ ਕੋਈ ਵੀ ਰੰਗ ਨਹੀਂ। ਤੂੰ ਤੋਤੇ ਦੇ ਵੇਖੋ ਕਿੰਨੇ ਰੰਗ ਹੁੰਦੇ ਹਨ, ਉਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਇਹ ਸੁਣ ਕੇ ਘੋਗੜ ਕਾਂ ਤੋਤੇ ਕੋਲ ਪਹੁੰਚ ਗਿਆ। ਉਸਨੇ ਉਹੀ ਸਵਾਲ ਤੋਤੇ ਤੋਂ ਪੁੱਛਿਆ ਕਿ ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ੀ ਪੰਛੀ ਏਂ? ਅੱਗੋਂ ਤੋਤੇ ਨੇ ਦੁਖੀ ਦਿਲ ਨਾਲ ਕਿਹਾ, ਨਹੀਂ ਮਿੱਤਰਾ, ਮੈਨੂੰ ਤਾਂ ਲੋਕ ਪਿੰਜਰੇ ਵਿੱਚ ਕੈਦ ਕਰਨ ਲਈ ਫਿਰਦੇ ਹਨ। ਮੈਨੂੰ ਇਹੋ ਡਰ ਖਾਂਦਾ ਰਹਿੰਦਾ ਹੈ ਕਿ ਕਿਤੇ ਮੈਂ ਕੈਦ ਨਾ ਹੋ ਜਾਵਾਂ। ਮੇਰਾ ਖਿਆਲ ਹੈ ਕਿ ਮੋਰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਉਸ ਦੇ ਰੰਗ ਵੀ ਮੇਰੇ ਨਾਲੋਂ ਕਿਤੇ ਵੱਧ ਹਨ। ਲਓ ਜੀ, ਘੋਗੜ ਕਾਂ ਹੁਣ ਛੇਤੀ-ਛੇਤੀ ਮੋਰ ਕੋਲ ਜਾ ਪਹੁੰਚਿਆ ਅਤੇ ਉਸਨੇ ਉਹੀ ਸਵਾਲ ਮੋਰ ਤੋਂ ਪੁੱਛਿਆ।
ਉਸ ਨੂੰ ਮੋਰ ਲੱਭਣ ਵਿੱਚ ਕਾਫ਼ੀ ਚਿਰ ਲੱਗ ਗਿਆ ਸੀ। ਉਹ ਇੱਕ ਪਿੰਜਰੇ ਵਿੱਚ ਕੈਦ ਸੀ ਅਤੇ ਸੈਂਕੜੇ ਲੋਕ ਉਸ ਨੂੰ ਦੇਖਣ ਲਈ ਆ ਅਤੇ ਜਾ ਰਹੇ ਸਨ। ਜਦੋਂ ਅਖੀਰ ਵਿੱਚ ਤੋਤੇ ਨੇ ਉਸ ਨੂੰ ਸਵਾਲ ਪੁੱਛਿਆ ਅਤੇ ਕਿਹਾ, "ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਦੇਖਣ ਆਉਂਦੇ ਹਨ ਅਤੇ ਮੇਰਾ ਹਾਲ ਵੇਖ, ਮੈਨੂੰ ਤਾਂ ਸ਼ੂ-ਸ਼ੂ ਕਰਕੇ ਉਡਾ ਹੀ ਦਿੰਦੇ ਹਨ।" ਮੋਰ ਕਹਿੰਦਾ, "ਮੇਰਾ ਵੀ ਇਹੋ ਖਿਆਲ ਸੀ ਕਿ ਮੇਰੇ ਵਰਗਾ ਸੋਹਣਾ ਤੇ ਖੁਸ਼ ਕੌਣ ਹੋ ਸਕਦਾ ਹੈ, ਪਰ ਮੈਂ ਇੱਥੇ ਕੈਦ ਹਾਂ ਅਤੇ ਮੇਰੇ ਖੰਭਾਂ ਨੂੰ ਲੋਕ ਪੁੱਟਦੇ ਹਨ ਤਾਂ ਬਹੁਤ ਤਕਲੀਫ਼ ਹੁੰਦੀ ਹੈ।" ਘੋਗੜ ਕਾਂ ਬਹੁਤ ਹੈਰਾਨ ਹੋਇਆ, ਕਹਿੰਦਾ, "ਫਿਰ ਕੌਣ ਸਭ ਤੋਂ ਖੁਸ਼ ਹੈ?" ਮੋਰ ਕਹਿੰਦਾ, "ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਹਾਂ ਕਿ ਕਾਸ਼ ਮੈਂ ਘੋਗੜ ਕਾਂ ਹੁੰਦਾ। ਉਸ ਨੂੰ ਤਾਂ ਕੋਈ ਕੈਦ ਨਹੀਂ ਕਰਦਾ, ਉਹ ਆਜ਼ਾਦ ਹੈ, ਜਿੱਥੇ ਮਰਜ਼ੀ ਉੱਡਦਾ ਫਿਰਦਾ ਹੈ।" ਇਹ ਸੁਣ ਕੇ ਘੋਗੜ ਕਾਂ ਉੱਥੋਂ ਆ ਗਿਆ। ਅੱਜ ਪਹਿਲੀ ਵਾਰ ਉਹ ਘੋਗੜ ਕਾਂ ਹੋਣ ਵਿੱਚ ਹੀ ਖੁਸ਼ੀ ਮਹਿਸੂਸ ਕਰ ਰਿਹਾ ਸੀ। ਉਹ ਸਾਧੂ ਕੋਲ ਆ ਕੇ ਕਹਿੰਦਾ, "ਓ ਸਿਆਣੇ ਆਦਮੀ, ਮੈਨੂੰ ਘੋਗੜ ਕਾਂ ਹੀ ਰਹਿਣ ਦਿਓ, ਮੈਂ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹਾਂ।" ਹਾਂਜੀ ਦੋਸਤੋ, ਸਭ ਤੋਂ ਖੁਸ਼ ਕੌਣ ਕਹਾਣੀ ਦਾ ਅਸੀਂ ਇੱਥੇ ਐਂਡ ਕਰਦੇ ਹਾਂ। ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਜਿਹੜੇ ਵੀ ਦੋਸਤਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਤੁਹਾਡੇ ਸਪੋਰਟ ਨਾਲ ਹੀ ਅਸੀਂ ਇੱਥੇ ਤੱਕ ਆਏ ਹਾਂ। ਬਾਕੀ ਦੋਸਤੋ, ਅਸੀਂ ਜਲਦ ਵਾਪਸ ਆਵਾਂਗੇ ਇੱਕ ਹੋਰ ਦਿਲਚਸਪ ਕਹਾਣੀ ਦੇ ਨਾਲ। ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।